ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਵੀਰਾਂ ਦਾ ਹੁਕਮ ਹੋਇਆ ਸੀ ਕਿ ਪਾਵਨ ਪਵਿੱਤਰ ਸ਼ਬਦ ਅਰਦਾਸ ਦੇ ਵਿੱਚੋਂ ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ, ਇਸ ਸ਼ਬਦ ਨੂੰ ਸਿਖਾਇਆ ਜਾਵੇ। ਜਿਸ ਤਰ੍ਹਾਂ ਆਪ ਜੀ ਦਾ ਹੁਕਮ ਹੋਇਆ ਸੀ। ਗੁਰੂ ਪਿਆਰਿਓ, ਜੇਕਰ Gurmatsagar ਦੇ ਚੈਨਲ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਸੀਸਾਂ ਬਖਸ਼ਿਸ਼ ਕਰਨੀਆਂ, ਨਾਲ ਹੀ ਬੈਲ ਆਈਕਨ ਨੂੰ ਦਬਾ ਲਵੋ ਤਾਂ ਕਿ ਜੋ ਵੀ ਵੀਡੀਓ ਅਪਲੋਡ ਹੋਵੇਗੀ ਆਪ ਤੱਕ ਪਹੁੰਚ ਸਕੇ। ਆਓ ਗੁਰੂ ਪਿਆਰੇ, ਪਹਿਲਾਂ ਤਬਲੇ ਦੇ ਨਾਲ ਆਪਾਂ ਇਸ ਨੂੰ ਗਾਇਨ ਕਰਾਂਗੇ। ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ। ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ। ਘਰਿ ਨਉ ਨਿਧਿ ਆਵੈ ਧਾਇ, ਘਰਿ ਨਉ ਨਿਧਿ ਆਵੈ ਧਾਇ। ਘਰਿ ਨਉ ਨਿਧਿ ਆਵੈ ਧਾਇ, ਘਰਿ ਨਉ ਨਿਧਿ ਆਵੈ ਧਾਇ। ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ। ਆਓ ਬਿਲਕੁਲ ਸਲੋ ਦੇ ਵਿੱਚ ਸੀ ਸ਼ਾਰਪ ਤੋਂ, ਵੀਰਾਂ ਦੇ ਸਕੇਲ ਤੋਂ। ਤੇਗ਼ ਬਹਾਦਰ, ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ। ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ। ਘਰਿ ਨਉ ਨਿਧਿ ਆਵੈ ਧਾਇ, ਘਰਿ ਨਉ ਨਿਧਿ ਆਵੈ ਧਾਇ। ਘਰਿ ਨਉ ਨਿਧਿ ਆਵੈ ਧਾਇ, ਘਰਿ ਨਉ ਨਿਧਿ ਆਵੈ ਧਾਇ। ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਧਾਏ। ਆਓ ਇਸ ਦਾ ਅੰਤਰਾ ਇੱਕ ਵਾਰ ਤਬਲੇ ਤੇ ਗਾਇਨ ਕਰੀਏ। ਪ੍ਰਿਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ, ਗੁਰ ਨਾਨਕ ਲਈ ਧਿਆਏ। ਪ੍ਰਿਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ, ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮ ਦਾਸੈ ਹੋਈ ਸਹਾਇ, ਰਾਮ ਦਾਸੈ ਹੋਈ ਸਹਾਇ। ਆਓ ਬਿਲਕੁਲ ਸਲੋ ਦੇ ਵਿੱਚ। ਪ੍ਰਿਥਮ ਭਗਉਤੀ ਸਿਮਰ ਕੈ, ਪ੍ਰਿਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ, ਗੁਰ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮ ਦਾਸੈ ਹੋਈ ਸਹਾਇ, ਰਾਮ ਦਾਸੈ ਹੋਈ ਸਹਾਇ। ਇੱਕ ਵਾਰ ਫਿਰ ਦੇਖੋ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮ ਦਾਸੈ ਹੋਈ ਸਹਾਇ, ਰਾਮ ਦਾਸੈ ਹੋਈ ਸਹਾਇ। ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ। ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ। ਘਰਿ ਨਉ ਨਿਧਿ ਆਵੈ ਧਾਇ, ਘਰਿ ਨਉ ਨਿਧਿ ਆਵੈ ਧਾਇ, ਘਰਿ ਨਉ ਨਿਧਿ ਆਵੈ ਧਾਇ, ਘਰਿ ਨਉ ਨਿਧਿ ਆਵੈ ਧਾਇ। ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ।
ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ, ਜਿਸ ਡਿਠੈ ਸਭ ਦੁਖ ਜਾਏ। ਆਓ ਬਿਲਕੁਲ ਸਲੋ ਦੇ ਵਿੱਚ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ, ਜਿਸ ਡਿਠੈ ਸਭ ਦੁਖ ਜਾਏ। ਇੱਕ ਵਾਰ ਫਿਰ ਦੇਖੋ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ, ਜਿਸ ਡਿਠੈ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ਼ ਬਹਾਦਰ ਸਿਮਰੀਐ, ਘਰਿ ਨਉ ਨਿਧਿ ਆਵੈ ਧਾਇ। ਤੇਗ਼ ਬਹਾਦਰ ਸਿਮਰੀਐ, ਘਰਿ ਨਉ ਨਿਧਿ ਆਵੈ ਧਾਇ। ਘਰਿ ਨਉ ਨਿਧਿ ਆਵੈ ਧਾਇ, ਘਰਿ ਨਉ ਨਿਧਿ ਆਵੈ ਧਾਇ, ਘਰਿ ਨਉ ਨਿਧਿ ਆਵੈ ਧਾਇ, ਘਰਿ ਨਉ ਨਿਧਿ ਆਵੈ ਧਾਇ। ਘਰ ਤੇਗ਼ ਬਹਾਦਰ ਸਿਮਰੀਐ, ਘਰਿ ਨਉ ਨਿਧਿ ਆਵੈ ਧਾਇ।
ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ। ਸਭ ਹੋਏ। ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਨਉ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ। ਤੇਗ਼ ਬਹਾਦਰ ਸਿਮਰੀਐ ਘਰਿ ਨਉ ਨਿਧਿ ਆਵੈ ਧਾਇ। ਗੁਰੂ ਪਿਆਰਿਓ, ਜੇਕਰ ਕੀਰਤਨ ਸਿਖਾਉਣ ਦਾ ਤਰੀਕਾ ਅੱਛਾ ਲੱਗੇ ਤਾਂ Gurmatsagar ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।